ਮੈਂ ਦਰਸ਼ਕਾਂ ਨੂੰ ਦੱਸ ਦੇਣਾ ਚਾਹੂੰਗਾ ਜੀ, ਮੈਚ ਹੁਣ ਆਪਣੇ ਸ਼ੁਰੂਆਤੀ ਦੌਰ ਤੇ ਆ। ਹੁਣੇ ਸਾਡੇ ਚੀਫ ਗੈਸਟ ਬਾਲ ਨੂੰ ਥਰੋ ਇਨ ਕਰਨਗੇ ਜੀ ਤੇ ਅੱਜ ਦਾ ਮੈਚ, ਪੋਲੋ ਐਗਜ਼ੀਬਿਸ਼ਨ ਮੈਚ ਸ਼ੁਰੂ ਹੋ ਜਾਵੇਗਾ। ਅੱਜ ਦਾ ਪੋਲੋ ਐਗਜ਼ੀਬਿਸ਼ਨ ਪਹਿਲਾ ਮੈਚ ਖੇਡਾ ਜਾ ਰਿਹਾ ਜੀ ਚੰਡੀਗੜ੍ਹ ਟੀਮ ਦੇ ਵਿੱਚ ਤੇ ਵੜੈਚ ਪੋਲੋ ਟੀਮ ਦੇ ਵਿਚਕਾਰ। ਮੈਂ ਤੁਹਾਨੂੰ ਦੋਨੋਂ ਟੀਮ ਦੇ ਟੀਮ ਕੈਪਟਨਸ ਬਾਰੇ ਦੱਸਣਾ ਚਾਹੂੰਗਾ ਜੀ। ਆਪਣੀ ਵੜੈਚ ਪੋਲੋ ਟੀਮ ਦੇ ਟੀਮ ਕੈਪਟਨ ਤਰਸੇਮ ਸਿੰਘ ਵੜੈਚ ਸਾਹਿਬ ਨੇ ਜੀ ਤੇ ਚੰਡੀਗੜ੍ਹ ਪੋਲੋ ਟੀਮ ਦੇ ਕੈਪਟਨ ਦਿਲਪ੍ਰੀਤ ਸਿੰਘ ਜੀ, ਜੋ ਚੰਡੀਗੜ੍ਹ ਕਲੱਬ ਦੇ ਓਨਰ ਨੇ ਜੀ। ਮੈਚ ਆਪਣੇ ਸ਼ੁਰੂਆਤੀ ਦੌਰ 'ਚ ਹੈ ਤੇ ਦਰਸ਼ਕਾਂ ਨੂੰ ਦੱਸਣਾ ਚਾਹੂੰਗਾ ਕਿ ਹੁਣੇ ਸਾਡੇ ਚੀਫ ਗੈਸਟ ਬਾਲ ਨੂੰ ਥਰੋ ਇਨ ਕਰਨਗੇ ਤੇ ਮੈਚ ਸ਼ੁਰੂ ਹੋਏਗਾ। ਸਾਡੇ umpire for the day, Chandigarh team ਦੇ ਕੋਚ। ਇਹ ਬਾਲ ਥਰੋ ਇਨ ਹੋ ਚੁੱਕੀ ਹੈ ਜੀ ਤੇ ਮੈਚ ਦੀ ਸ਼ੁਰੂਆਤ ਹੋ ਚੁੱਕੀ ਹੈ। ਮੈਂ ਦਰਸ਼ਕਾਂ ਨੂੰ ਦੱਸਣਾ ਚਾਹੂੰਗਾ ਕਿ ਇਹ ਮੈਚ ਦਾ ਪਹਿਲਾ ਚੱਕਰ ਹੈ ਜੀ ਤੇ ਚੱਕਰ 7 ਮਿੰਟਾਂ ਦਾ ਹੁੰਦਾ। ਇਸ ਮੈਚ ਦੇ ਵਿੱਚ ਹਰ ਹਿੱਟ ਦੇ ਦੌਰਾਨ ਰੈਫਰੀ ਬਾਲ ਤੇ ਨਜ਼ਰ ਰੱਖਦਾ ਹੈ ਜੀ, ਹਰ ਫਾਉਲ ਦੀ ਪ੍ਰੀਖਿਆ ਹੁੰਦੀ ਹੈ। ਰੈਫਰੀ ਵਿਸਲ ਦੇ ਨਾਲ ਪਲੇਅਰਾਂ ਨੂੰ ਦੱਸਦਾ ਹੈ ਕਿ ਹੁਣ ਫਾਉਲ ਹੋ ਚੁੱਕਿਆ ਹੈ ਜੀ। ਆਹ ਲਓ ਜੀ, ਤਰਸੇਮ ਸਿੰਘ ਨੇ ਪਹਿਲੇ ਗੋਲ ਦੇ ਨਾਲ ਆਪਣੇ ਵੜੈਚ ਪੋਲੋ ਟੀਮ ਤੇ ਪੋਲੋ ਦੇ ਵਿੱਚ ਇਹਨਾਂ ਦਾ ਹੱਥ ਬਿਲਕੁਲ ਸਾਫ਼ ਹੈ। ਤੁਸੀਂ ਇਹਨਾਂ ਦੀ ਗੇਮ ਨੂੰ ਦੇਖ ਕੇ ਸਮਝ ਸਕੋਗੇ ਵੀ ਇਹਨਾਂ ਨੇ ਪੋਲੋ ਕਿੰਨੇ ਸਮੇਂ ਤੋਂ ਖੇਡ ਰਹੇ ਨੇ ਜੀ ਤੇ ਕਿੰਨਾ ਚੰਗਾ ਖੇਡਦੇ ਨੇ।
ਕੀ ਕਹੋਗੇ?
ਚੰਡੀਗੜ੍ਹ ਪੋਲੋ ਕਲੱਬ ਵੱਲੋਂ ਜੀ ਅੱਜ ਇੱਥੇ ਇੱਕ, ਅੱਜ ਤੇ ਕੱਲ੍ਹ ਪੋਲੋ ਮੈਚਿਸ ਰੱਖੇ ਗਏ ਹੈ ਤੇ ਇਹ ਬੜਾ ਇੱਕ ਇੰਟਰਸਟਿੰਗ ਸਪੋਰਟ ਹੈਗਾ ਤੇ I am sure ਕਿ ਜੋ ਆਪਣੇ ਸ਼ਹਿਰ ਦੇ ਲੋਕੀ ਹੈਗੇ ਹੈ ਤੇ ਬਾਕੀ ਜੋ ਬਾਹਰੋਂ ਆਏ ਹੈ, ਸਾਰਿਆਂ ਨੂੰ ਇੱਕ ਨਇਆ ਐਕਸਪੋਜ਼ਰ ਮਿਲੂਗਾ। ਤੇ ਜਿੰਨੇ ਵੀ ਆਰਗੇਨਾਈਜ਼ਰਸ ਹੈਗੇ ਆ ਚੰਡੀਗੜ੍ਹ ਪੋਲੋ ਕਲੱਬ ਦੇ, ਮੈਂ ਸਾਰਿਆਂ ਨੂੰ ਕੰਗ੍ਰੈਚੁਲੇਟ ਕਰਨਾ ਚਾਹਾਂਗਾ ਕਿ ਉਹਨਾਂ ਨੇ ਇੱਕ ਬੜੇ ਸ਼ਾਰਟ ਟਾਈਮ ਦੇ ਵਿੱਚ ਇੰਨਾ ਵਧੀਆ ਫੰਕਸ਼ਨ ਆਰਗੇਨਾਈਜ਼ ਕੀਤਾ ਹੈ ਤੇ ਸਾਰਿਆਂ ਨੂੰ ਐਕਸਪੋਜ਼ਰ ਵੀ ਦੇ ਰਹੇ ਹੈ ਵਧੀਆ ਸਪੋਰਟ ਤੇ।
ਓਕੇ।